ਸੌ ਸਾਖੀ ਦੀ ਭਵਿੱਖਬਾਣੀ ਅਨੁਸਾਰ ਮਲੇਸ਼ ਰਾਜ ਆ ਰਿਹਾ ਹੈ, ਬਚ ਕੇ ਰਹੋ, ਧਾਰਮਿਕ ਥਾਵਾਂ ਤੇ ਗਲਤ ਕੰਮ ਹੋਣਗੇ। ਪਿਆਰਿਓ, ਇਸ ਵਿਸ਼ੇ ਨੂੰ ਆਪਾਂ ਸਮਝਾਂਗੇ, ਬੇਨਤੀਆਂ ਆਪਾਂ ਗੁਰਮਤਿ ਦੇ ਅਨੁਸਾਰ ਹੀ ਰਵਾਂਗੇ। ਸੋ ਪਹਿਲਾਂ ਤੇ ਸਾਰੀ ਸੰਗਤ ਇਕੱਤਰਤਾ ਕਰਕੇ ਆਪਣੇ ਮਨ ਦੀ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਸੌ ਸਾਖੀ ਦੇ ਵਿੱਚ ਜਿੱਥੇ ਆਉਣ ਵਾਲੇ ਸਮੇਂ ਦੀ ਜਿਹੜੀ ਹੈ ਗੱਲ ਕੀਤੀ ਗਈ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਸ ਦੇ ਵਿੱਚ ਸਾਫ਼ ਕਰ ਦਿੱਤੀਆਂ ਗਈਆਂ ਨੇ। ਹਰ ਇੱਕ ਚੀਜ਼ ਨੂੰ ਜਿਹੜਾ ਹੈ ਉਸ ਦੇ ਵਿੱਚ ਸਾਫ਼ ਕਰ ਦਿੱਤਾ ਗਿਆ। ਸੋ ਮੈਂ ਬੇਨਤੀ ਕਰਕੇ ਆਪ ਜੀ ਦਾ ਜਿਹੜਾ ਧਿਆਨ ਹੈ ਉਹ ਜ਼ਰੂਰ ਦਵਾ ਦੇਵਾਂ ਕਿ ਮਲੇਸ਼ ਰਾਜ ਹੋ ਜਾਣਾ ਹੈ, ਮਲੇਸ਼ ਰਾਜ ਆ ਜਾਣਾ ਹੈ। ਉਹਦਾ ਭਾਵ ਕੀ ਹੈ, ਉਹਦਾ ਕਾਰਨ ਕੀ ਹੈ, ਮਲੇਸ਼ ਰਾਜ ਕਿਵੇਂ? ਸਾਧ ਸੰਗਤ, ਮਲੇਸ਼ ਰਾਜ ਐਵੇਂ ਆ ਜਾਣਾ ਹੈ ਕਿਉਂਕਿ ਜਿਹੜੇ ਸਾਡੇ ਲੋਕ ਨੇ ਨਾ, ਸਾਡੇ ਲੋਕਾਂ ਦੇ ਵਿੱਚ ਜਿਹੜੀ ਅਸਲ ਦੇ ਵਿੱਚ ਘਾਟ ਹੈ ਨਾ, ਉਹ ਆ ਜਾਣੀ ਹੈ। ਜਿਹੜੇ ਧਰਮ ਦੇ ਰਾਖੇ ਨੇ, ਧਰਮ ਦੇ ਨਾਮ ਤੇ ਉਹ ਗਲਤ ਕੰਮ ਕਰਨ ਲੱਗ ਜਾਣਗੇ। ਸਾਰੇ ਨਹੀਂ, ਜਿਹੜੇ ਕੱਚੇ ਪਿੱਲੇ ਹੋਣਗੇ। ਕੱਚੇ ਪਿੱਲੇ ਕੌਣ? ਧਰਮ ਦੇ ਨਾਮ ਤੇ ਲੋਕਾਂ ਨੂੰ ਸਿਰਫ ਲੁੱਟਣ ਦਾ ਹੀ ਧਿਆਨ ਰੱਖਣਗੇ, ਜਿਹੜੇ ਕਹਿਣਗੇ ਵੀ ਲੋਕਾਂ ਨੂੰ ਲੁੱਟਿਆ ਕਿਵੇਂ ਜਾਏ, ਲੋਕਾਂ ਨੂੰ ਠੱਗਿਆ ਕਿਵੇਂ ਜਾਏ, ਲੋਕਾਂ ਹੈ ਕਿਸ ਪ੍ਰਕਾਰ ਉਹਨਾਂ ਤੋਂ ਮਾਇਆ ਨੂੰ ਜਿਹੜਾ ਹੈ ਖੋਹ ਲਿਆ ਜਾਵੇ, ਕਹਿੰਦੇ ਉਹਨਾਂ ਲੋਕਾਂ ਦੀ ਗੱਲ ਹੋ ਰਹੀ ਹੈ। ਇਸ ਕਰਕੇ ਮਲੇਸ਼ ਰਾਜ ਆ। ਕਹਿੰਦੇ ਕਿਤੇ ਵੀ ਧਰਮ ਦੀ ਜਿਹੜੀ ਰਾਖੀ ਕਰਨ ਕੋਈ ਨਹੀਂ ਰਹੇਗਾ। ਧਰਮ ਦੇ ਨਾਮ ਸਾਰੇ ਜਿਹੜੇ ਨੇ ਰੋਟੀਆਂ ਸੇਕਣ ਵਾਲੇ ਹੋਣਗੇ, ਧਰਮ ਦੇ ਨਾਮ ਤੇ ਸਾਰੇ ਜਿਹੜੇ ਨੇ ਕਹਿੰਦੇ ਆਪੋ ਆਪਣਾ ਡੱਕਾ ਜਿਹੜਾ ਹੈ ਉਹ ਚਲਾਉਣ ਵਾਲੇ ਹੋਣਗੇ, ਪਰ ਕੋਈ ਵੀ ਅਜਿਹਾ ਨਹੀਂ ਹੋਏਗਾ ਕਹਿੰਦੇ ਜਿਹੜਾ ਇਹ ਗੱਲ ਆਖੇਗਾ ਕਿ ਪਰਮਾਤਮਾ ਪਰਮਾਤਮਾ ਹੈ। ਕਹਿੰਦੇ ਰੱਬ ਦੇ ਨਾਮ ਤੇ ਆਪਣਾ ਜੱਕਾ ਚਲਾਉਣਗੇ, ਪਰ ਕਹਿੰਦੇ ਰੱਬ ਦੀ ਜਿਹੜੀ ਹੈ ਗੱਲ ਕੋਈ ਨਹੀਂ ਕਰੇਗਾ, ਪਰਮਾਤਮਾ ਦੇ ਘਰ ਦੀ ਗੱਲ ਕੋਈ ਨਹੀਂ ਕਰੇਗਾ। ਸਾਰੇ ਹੀ ਜਿਹੜੇ ਨੇ ਇਸ ਚੀਜ਼ ਦੇ ਖਚਤ ਹੋ ਜਾਣਗੇ। ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦੇਵਾਂ। ਸਾਧ ਸੰਗਤ, ਅੱਜ ਕਿੰਨਾ ਕੁਝ ਹੋ ਰਿਹਾ, ਗਲਤ ਕੰਮ ਹੋਣਗੇ ਤਾਂ ਥਾਵਾਂ ਤੇ ਗਲਤ ਕੰਮ ਹੋਣ ਲੱਗ ਜਾਣਗੇ ਉਹਨਾਂ ਥਾਵਾਂ ਤੇ ਜਿਨ੍ਹਾਂ ਨੂੰ ਲੋਕੀ ਅੱਤ ਦਾ ਦਰਜਾ ਦਿੰਦੇ ਨੇ, ਪੂਜਦੇ ਨੇ। ਹਾਲੇ ਤੱਕ ਤੇ ਗੱਲ ਜਿਹੜੀ ਹੈ ਉਹ ਦੂਜਿਆਂ ਦੀ ਉਹ ਆਈ ਹੈ, ਡੇਰੇਦਾਰਾਂ ਦੀ ਆਈ ਹੈ। ਡੇਰੇਦਾਰਾਂ ਦੀਆਂ ਪੋਲਾਂ ਖੁੱਲ੍ਹਣੀਆਂ ਹੀ ਸ਼ੁਰੂ ਹੋਈਆਂ ਨੇ ਤੇ ਡੇਰੇਦਾਰਾਂ ਨੂੰ ਆਪਾਂ ਕਹਿੰਦੇ ਹਾਂ ਵੀ ਇਹ ਲੋਕ ਤਾਂ ਜੀ ਬਹੁਤ ਚੰਗੇ ਨੇ ਜੀ, ਰੱਬ ਦੇ ਨੇੜੇ ਨੇ ਜੀ। ਸਾਧ ਸੰਗਤ, ਮੈਂ ਗੱਲ ਆਪਣੇ ਵਾਲੇ ਲਾਣੇ ਤੇ ਵੀ ਲੈ ਕੇ ਆਊਂਗਾ, ਪਰ ਡੇਰੇ ਵਾਲਿਆਂ ਦੀਆਂ ਪੋਲਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। ਕੀ ਕੁਝ ਨਿਕਲਿਆ, ਸਰਸੇ ਵਾਲੇ ਨੂੰ ਵੇਖ ਲਓ ਤੇ ਹੋਰ ਜਿਹੜੇ ਡੇਰੇ ਵਾਲੇ ਨੇ ਇੱਕੜ ਦੁੱਕੜ, ਉਹਨਾਂ ਨੂੰ ਵੇਖ ਲਓ, ਕੀ ਕੁਝ ਉਹਨਾਂ ਦੇ ਕੋਲੋਂ ਪ੍ਰਾਪਤ ਹੋਇਆ, ਕੀ ਕੁਝ ਜਿਹੜਾ ਉਹ ਉਹਨਾਂ ਦੇ ਕੋਲੋਂ ਨਿਕਲਿਆ ਚੱਲਿਆ, ਉਹ ਆਪਾਂ ਸਾਰੇ ਹੀ ਵੇਖਦੇ ਹਾਂ। ਕੋਈ ਕਿਸੇ ਤੋਂ ਭੁੱਲਿਆ ਤੇ ਨਹੀਂ ਨਾ ਹੋਇਆ। ਤੇ ਜਦੋਂ ਪਹਿਲਾਂ ਆਪਾਂ ਰੱਬ ਦੀ ਜਿਹੜੀ ਹੈ ਤਖਤੀ ਗਲ ਉਹਨਾਂ ਦੇ ਪਾ ਕੇ ਉਹਨਾਂ ਨੂੰ ਪੂਜਣਾ ਸ਼ੁਰੂ ਕਰ ਦਿੰਦੇ ਹਾਂ ਵੀ ਇਹੀ ਰੱਬ ਹੈ ਜੀ, ਇਹਨਾਂ ਦੇ ਵਿੱਚ ਹੀ ਹੈ ਜੀ ਕੁਝ, ਤੇ ਬਾਅਦ ਵਿੱਚ ਫਿਰ ਅਸੀਂ ਉਹਨਾਂ ਲੋਕਾਂ ਨੂੰ ਇਹ ਜਿਹੜਾ ਉਹ ਭੰਡਦੇ ਹਾਂ ਵੀ ਇਹ ਤਾਂ ਜੀ ਬਹੁਤ ਘਟੀਆ ਨਿਕਲੇ, ਤਾਂ ਆਏ ਆ ਜੀ ਤਾਂ ਫਲਾਨਾ। ਸਾਧ ਸੰਗਤ, ਇਸ ਕਰਕੇ ਜ਼ਿਆਦਾਤਰ ਜਿਹੜੀਆਂ ਚੀਜ਼ਾਂ ਨੇ ਉਹ ਇਹੋ ਹੀ ਨੇ ਵੀ ਪਹਿਲਾਂ ਅਸੀਂ ਰੱਬ ਬਣਾ ਕੇ ਪੂਜਣਾ ਸ਼ੁਰੂ ਕਰ ਦਿੰਦੇ ਹਾਂ, ਜਦੋਂ ਕਰਤੂਤਾਂ ਸਾਹਮਣੇ ਆਉਂਦੀਆਂ ਨੇ ਤੇ ਫਿਰ ਅਸੀਂ ਉਹਨਾਂ ਲੋਕਾਂ ਨੂੰ ਗਾਲਾਂ ਕੱਢਦੇ ਹਾਂ, ਕਹਿੰਦੇ ਹਾਂ ਵੀ ਇਹ ਤਾਂ ਬਹੁਤ ਬਹੁਤ ਮਾੜੇ ਨੇ। ਤੇ ਸਾਧ ਸੰਗਤ, ਧਾਰਮਿਕ ਸਥਾਨਾਂ ਤੇ ਉਹ ਚੀਜ਼ਾਂ ਹੋਣ ਲੱਗ ਜਾਣਗੀਆਂ ਜਿੱਥੇ ਆਪਾਂ ਕਹਿੰਦੇ ਹਾਂ ਵੀ ਬਹੁਤ ਪਾਵਨ ਚੀਜ਼ਾਂ ਨੇ। ਹੁਣ ਮੰਨ ਲਓ ਵੀ ਦਰਬਾਰ ਸਾਹਿਬ ਦੇ ਵਿੱਚ ਕੁਝ ਲੋਕਾਂ ਨੇ ਆ ਕੇ ਬੇਅਦਬੀਆਂ ਕੀਤੀਆਂ, ਅਬਦਾਲੀ ਵਰਗੇ ਚੜ੍ਹ ਕੇ ਆਏ, ਰੰਗੜ ਵਰਗਿਆਂ ਨੇ ਕਿੱਡੀਆਂ ਬੇਅਦਬੀਆਂ ਕੀਤੀਆਂ, ਉੱਥੇ ਕੰਜਰੀਆਂ ਦਾ ਨਾਚ ਵੀ ਕਰਵਾ ਦਿੱਤਾ। ਸਾਧ ਸੰਗਤ, ਵੇਸ਼ਵਾਵਾਂ ਸ਼ਰਾਬਾਂ ਦੇ ਦੌਰ ਚਲਾ ਦਿੱਤੇ। ਜਿੱਥੇ ਕਦੇ ਗੁਰਬਾਣੀ ਦਾ ਪਾਠ ਹੁੰਦਾ ਸੀ, ਗੁਰਬਾਣੀ ਦੇ ਨਿਤਨੇਮ ਹੁੰਦੇ ਸੀ, ਕੀਰਤਨ ਹੁੰਦਾ ਸੀ, ਉੱਥੇ ਜਿਹੜੀਆਂ ਸੀ ਅਸ਼ਲੀਲ ਗਾਣਿਆਂ ਦੀਆਂ ਧੁਨਾਂ ਵੱਜਣ ਲੱਗ ਪਈਆਂ। ਪਰ ਉਹ ਲੋਕ ਵੀ ਜਿਹੜੇ ਸੀ ਸਮੇਂ ਦੇ ਨਾਲ ਖਤਮ ਹੋ ਗਏ। ਸਤਿਗੁਰ ਨੇ ਸੇਵਾ ਲਈ ਸਿੰਘਾਂ ਤੋਂ, ਉਹਨਾਂ ਨੂੰ ਵੀ ਖਤਮ ਕਰਵਾ ਦਿੱਤਾ। ਕਹਿਣ ਤੋਂ ਭਾਵ ਵੀ ਧਾਰਮਿਕ ਥਾਵਾਂ ਤੇ ਗਲਤ ਕੰਮ ਹੋਣ ਲੱਗ ਜਾਣਗੇ। ਹੈਰਾਨ ਹੋਇਆ, ਦੇਖਦੇ ਹਾਂ ਆਪਾਂ ਵੀ ਸਿਫਾਰਸ਼ ਤੋਂ ਬਿਨਾਂ ਕਮਰਾ ਨਹੀਂ ਮਿਲਦਾ ਤੇ ਕਮਰੇ ਦੀ ਜਿਹੜੀ ਭੇਟਾ ਰੱਖੀ, ਚਲੋ ਕੋਈ ਗੱਲ ਨਹੀਂ, ਇਹਦੀ ਕੋਈ ਵੱਡੀ ਗੱਲ ਨਹੀਂ, ਤੇ ਭੇਟਾ ਜਿਹੜੀ ਆ ਜ਼ਰੂਰ ਲਓ, ਪਰ ਬੇਨਤੀ ਕਰਾਂ ਵੀ ਸਿਫਾਰਸ਼ ਲਿਆਓ ਜੀ ਫਿਰ ਕਮਰਾ ਮਿਲੇਗਾ, ਉਹ ਚੀਜ਼ ਗਲਤ ਹੈ। ਸਿਫਾਰਸ਼ ਲਾਓ ਜੀ ਫਿਰ ਕਮਰਾ ਮਿਲੇਗਾ, ਉਹ ਚੀਜ਼ ਬਹੁਤ ਗਲਤ ਹੈ। ਸਾਧ ਸੰਗਤ, ਉਹ ਨਹੀਂ ਹੋਣਾ ਚਾਹੀਦਾ। ਤੇ ਨਾਲ ਮੈਂ ਇੱਕ ਬੇਨਤੀ ਹੋਰ ਕਰਾਂ, ਕਹਿੰਦੇ ਜੀ ਕਮਰਿਆਂ ਦੇ ਵਿੱਚ ਜਿਹੜੇ ਗਲਤ ਬੰਦੇ ਨੇ, ਗਲਤ ਲੋਕ ਨੇ, ਉਹਨਾਂ ਨੂੰ ਤੇ ਕਮਰਾ ਜਿਹੜਾ ਹੈ ਭੱਜ ਕੇ ਦਿੱਤਾ ਜਾਂਦਾ, ਪਰ ਕਹਿੰਦੇ ਜਿਹੜੇ ਸਹੀ ਬੰਦੇ ਨੇ ਉਹਨਾਂ ਨੂੰ ਕਮਰਾ ਜਿਹੜਾ ਹੈ ਉਹ ਬਿਲਕੁਲ ਨਹੀਂ ਦਿੱਤਾ ਜਾਂਦਾ। ਉਹਨਾਂ ਨੂੰ ਜਿਹੜਾ ਹੈ ਕਮਰਾ ਦੇਣ ਤੋਂ ਸਾਫ਼ ਨਾ ਕਰ ਦਿੱਤੀ ਜਾਂਦੀ ਹੈ, ਕੋਰੀ ਨਾ ਕਰ ਦਿੱਤੀ ਜਾਂਦੀ ਹੈ। ਇਹ ਕਿਉਂ? ਸਾਧ ਸੰਗਤ, ਜਿਹੜੇ ਉੱਥੇ ਗਲਤ ਕੰਮ ਕਰਦੇ ਨੇ, ਕਈ ਬੰਦੇ ਐਸੇ ਨੇ ਜਿਹੜੇ ਨਸ਼ਾ ਸਪਲਾਇਰ ਕਰਦੇ ਨੇ ਤੇ ਉਹਨਾਂ ਨਾਲ ਉਹਨਾਂ ਦੀ ਗਿੱਟ-ਮਿੱਟ ਕੀਤੀ ਹੋਈ ਹੈ ਸਰਾਵਾਂ ਵਾਲਿਆਂ ਦੇ ਨਾਲ, ਤੇ ਉਹਨਾਂ ਨੂੰ ਭੱਜ ਕੇ ਕਮਰਾ ਦਿੱਤਾ ਜਾਂਦਾ ਹੈ। ਤੇ ਜੇ ਉਹ ਮਾੜਾ ਜਿਹਾ ਫੋਨ ਕਰਦੇ ਫਲਾਣਾ ਬੰਦਾ ਆ ਰਿਹਾ, ਉਹਨੂੰ ਕਮਰਾ ਦਿੱਤਾ ਜਾਂਦਾ। ਇਦੋਂ ਗਲਤ ਕੰਮ ਹੋਰ ਕੀ ਹੋਣਗੇ ਪਿਆਰਿਓ? ਦੇਖ ਸਕਦੇ ਹਾਂ ਨਾ ਆਪਾਂ ਵੀ ਜਿਨ੍ਹਾਂ ਨੇ ਗੁਰੂ ਦੀਆਂ ਬੇਅਦਬੀਆਂ ਕਰਵਾਈਆਂ, ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ, ਜਿਨ੍ਹਾਂ ਨੇ ਸਰੂਪ ਗਾਇਬ ਕਰਵਾਏ, ਸਾਧ ਸੰਗਤ, ਉਹਨਾਂ ਨੂੰ ਜਿਹੜਾ ਹੈ ਪਹਿਲਾਂ ਪੂਜਿਆ ਜਾਂਦਾ ਵੀ ਵਾਹ ਜੀ ਵਾਹ, ਇਹੋ ਹੀ ਨੇ ਜੀ ਸਾਰਾ ਕੁਝ। ਤੇ ਜਿਹੜੇ ਇਨਸਾਫ ਮੰਗਦੇ ਉਹਨਾਂ ਤੇ ਡਾਂਗਾਂ ਵਰ੍ਹਾ ਕੇ ਉਹਨਾਂ ਨੂੰ ਜਿਹੜਾ ਬਾਹਰ ਕੱਢ ਦਿੱਤਾ ਜਾਂਦਾ। ਸੰਗਤ ਦੇ ਉੱਪਰ ਅੱਤਿਆਚਾਰ, ਸੰਗਤ ਦੇ ਉੱਪਰ ਜ਼ੁਲਮ, ਹੈਰਾਨਗੀ। ਮੈਂ SGPC ਦੀ ਨਹੀਂ ਕਰ ਰਿਹਾ, SGPC ਦੇ ਸਿਸਟਮ ਦੀ ਕਰ ਰਿਹਾ ਵੀ ਉਹਦੇ ਵਿੱਚ ਕੁਝ ਲੋਕ ਇਹੋ ਜਿਹੇ ਨੇ ਜਿਹੜੇ ਪ੍ਰਬੰਧ ਨੂੰ ਮਾੜਾ ਕਰੀ ਜਾ ਰਹੇ ਨੇ। ਪੂਰਾ ਪ੍ਰਬੰਧ ਗਲਤ ਨਹੀਂ ਹੋ ਸਕਦਾ, ਪੂਰੇ ਪ੍ਰਬੰਧਕ ਗਲਤ ਨਹੀਂ ਹੋ ਸਕਦੇ, ਉਹਦੇ ਵਿੱਚ ਕੁਝ ਮਾੜੀ ਸੋਚ ਵਾਲੇ ਕੁਝ ਲੋਕ ਹੈਗੇ ਜਿਨ੍ਹਾਂ ਕਰਕੇ ਪੂਰੇ ਪ੍ਰਬੰਧ ਤੇ ਉਂਗਲ ਉੱਠ ਜਾਂਦੀ ਹੈ। ਜਿਵੇਂ ਆਪਾਂ ਵੇਖਦੇ ਹਾਂ ਬੀਬੀਆਂ ਡੇਰਿਆਂ ਵਿੱਚ ਜਾਂਦੀਆਂ ਨੇ, ਬਾਬਿਆਂ ਕੋਲ ਜਾਂਦੀਆਂ ਨੇ ਤੇ ਬਾਅਦ ਵਿੱਚ ਉਹ ਇਲਜ਼ਾਮ ਲਾਉਂਦੀਆਂ ਜੀ ਬਾਬੇ ਨੇ ਗਲਤ ਕੰਮ ਕਰ ਦਿੱਤਾ ਜੀ, ਬਾਬੇ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ। ਤੇ ਸਾਧ ਸੰਗਤ, ਕੱਲੀਆਂ ਉਹ ਬੀਬੀਆਂ ਕਦੇ ਕਿਸੇ ਬਾਬੇ ਕੋਲ ਨਾ ਜਾਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਕੋਲ ਬੈਠੋ ਤੇ ਚਾਹੇ ਰਾਤ ਦੇ 12 ਵਜੇ ਤੱਕ ਬਹਿ ਜਾਓ, ਚਾਹੇ 2 ਦਿਨ ਬੈਠ ਜਾਓ, ਕੋਈ ਤੁਹਾਡੇ ਵੱਲ ਉਂਗਲ ਕਰਕੇ ਇਹ ਨਹੀਂ ਕਹਿ ਸਕਦਾ ਕਿ ਤੂੰ ਇਹਦੇ ਕੋਲੇ ਕਿਉਂ ਬੈਠੀ ਸੈਂ। ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਰੁਤਬਾ ਇੰਨਾ ਵੱਡਾ ਮਹਾਨ ਹੈ ਤੇ ਅਸੀਂ ਦੁਨਿਆਵੀ ਬਾਬਿਆਂ ਨੂੰ ਜਿਹੜਾ ਆਪਣੇ ਸਿਰ ਚੜ੍ਹਾਇਆ ਹੋਇਆ ਤੇ ਅਸੀਂ ਲੋਕ ਜਿਹੜਾ ਫਿਰ ਉਹਨਾਂ ਦੇ ਛਿੱਤਰ ਲਾਉਣ।
ਤੇ ਅਸੀਂ ਕਹਿੰਦੇ ਬਾਬਾ ਜੀ ਮੁੰਡਾ ਦਿਓ ਜੀ। ਹੁਣ ਬਾਬਾ ਤੇ ਆਪ ਘਰੋਂ ਜਿਹੜਾ ਹੈ ਨਿਕਲਿਆ ਹੋਇਆ ਤੇ ਉਹ ਲੋਕਾਂ ਨੂੰ ਕੀ ਜਿਹੜਾ ਹੈ ਔਲਾਦਾਂ ਦੇਵੇਗਾ? ਬਾਬਾ ਜੀ ਪੈਨ ਨੂੰ ਹੱਥ ਲਾ ਦਿਓ ਜੀ, ਬੱਚਾ ਪੜ੍ਹਦਾ ਨਹੀਂ, ਬਾਬਾ ਆਪ ਭਾਵੇਂ ਸਕੂਲੇ ਨਾ ਗਿਆ ਹੋਵੇ। ਸਾਧ ਸੰਗਤ, ਬਾਬਾ ਜੀ ਮੇਰੀ ਨੂੰਹ ਦੇ ਜਿਹੜਾ ਹੈ ਬੱਚਾ ਨਹੀਂ ਹੁੰਦਾ। ਹੁਣ ਬਾਬਾ ਜਿਹੜਾ ਹੈ ਕੀ ਕਰੇ? ਤੇ ਆਖਰ ਅਸੀਂ ਅਨਪੜ੍ਹ ਬੰਦਿਆਂ ਨੂੰ ਜਿਹੜਾ ਹੈ ਰੱਬ ਬਣਾ ਕੇ ਪੇਸ਼ ਕਰ ਦਿੱਤਾ, ਜਦ ਕਿ ਹੋਣਾ ਤੇ ਇਹ ਚਾਹੀਦਾ ਸੀ ਵੀ ਕਾਰਨ ਜਿਹੜਾ ਇਹ ਹੋਵੇ ਵੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਜਾਓ, ਮੱਥਾ ਟੇਕੋ, ਅਰਦਾਸ ਕਰੋ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਕਿਰਪਾ ਕਰਿਓ, ਔਲਾਦ ਦੀ ਦਾਤ ਬਖਸ਼ਿਓ, ਤੇ ਸਤਿਗੁਰੂ ਕਿਰਪਾ ਕਰਨਗੇ। ਪਰ ਅਸੀਂ ਤੇ ਦੁਨਿਆਵੀਆਂ ਨੂੰ ਚਮਲਾਇਆ ਜੋ ਹੋਇਆ, ਅਸੀਂ ਦੁਨਿਆਵੀ ਬਾਬਿਆਂ ਨੂੰ ਸਿਰ ਤੇ ਚਾੜ੍ਹ ਰੱਖਿਆ ਜੀ, ਚਲੋ ਜੀ ਬਾਬਾ ਜੀ ਕਰੋ ਜੀ ਕਿਰਪਾ, ਬਾਬਾ ਜੀ ਇੰਝ ਕਰੋ ਜੀ, ਬਾਬਾ ਹੋਰ ਚੰਬਲਦਾ। ਤੇ ਗਲਤ ਕੰਮ ਹੋਣਗੇ ਧਾਰਮਿਕ ਥਾਵਾਂ। ਤੁਸੀਂ ਵੇਖਿਆ ਨਾ ਵੀ ਛੋਟੇ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ, ਉਹ ਮੈਂ ਭੁੱਲ ਗਿਆ ਪਤਾ ਨਹੀਂ ਕਿਹੜੀ ਥਾਂ ਦੀਆਂ, ਉਹ ਸ਼ਾਇਦ ਕੁਝ ਵੀਡੀਓ ਨੇ, ਉਹ ਜੱਸੀ ਬਾਬਾ ਸ਼ਾਇਦ ਕੋਈ ਪਤਾ ਨਹੀਂ ਨਾਨਕਸਰੀਆਂ ਦਾ, ਤੇ ਉਹ ਕਿਸ ਤਰ੍ਹਾਂ ਬੱਚਿਆਂ ਨਾਲ ਗਲਤ ਕਰੀ ਜਾ ਰਹੇ ਆ। ਤੇ ਜੇ ਇੰਨੀ ਅੱਗ ਲੱਗੀ ਹੈ, ਵਿਆਹ ਕਰਾ ਲਓ। ਜੇ ਇੰਨਾ ਹੀ ਤੁਹਾਡੇ ਵਿੱਚ ਜਿਹੜਾ ਹੈ ਕਾਮ ਭਾਰੂ ਪੈ ਗਿਆ ਹੈ ਤੇ ਸ਼ਰੇਆਮ ਗ੍ਰਹਿਸਤੀ ਹੋਵੋ। ਗ੍ਰਹਿਸਤੀ ਕਹਿੰਦੇ ਅਸੀਂ ਬਣਨਾ ਨਹੀਂ, ਗ੍ਰਹਿਸਤੀਆਂ ਨੂੰ ਗਾਲਾਂ ਕੱਢਦੇ ਨੇ ਤੇ ਬਾਅਦ ਵਿੱਚ ਆਹ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆਉਂਦੀਆਂ ਨੇ, ਜਦ ਕਿ ਇਹ ਚੀਜ਼ਾਂ ਜਿਹੜੀਆਂ ਨੇ ਨਹੀਂ ਹੋਣੀਆਂ ਚਾਹੀਦੀਆਂ। ਬੱਚੇ ਨੂੰ ਵਿਸ਼ਵਾਸ ਕਰਕੇ ਬੱਚੇ ਨੂੰ ਸਿੱਧੇ ਰਾਹ ਪਾਉਣ ਵਾਸਤੇ ਮਾਪੇ ਛੱਡਦੇ ਆ ਤੇ ਉਹਨਾਂ ਨਾਲ ਤੁਸੀਂ ਆਹ ਕੁਝ ਕਰਦੇ ਹੋ। ਬੱਚੀਆਂ ਨਾਲ ਗਲਤ ਕੰਮ ਹੋ ਰਿਹਾ ਤੇ ਨਰੈਣੂ ਮਹੰਤ ਵਰਗੇ ਮਾਰੇ ਗਏ, ਚਲੇ ਗਏ, ਪਰ ਉਹਨਾਂ ਦੀਆਂ ਰੂਹਾਂ, ਉਹਨਾਂ ਦੀਆਂ ਜਿਹੜੀਆਂ ਆਤਮਾਵਾਂ ਨੇ ਉਹ ਸਾਡੇ ਵਿੱਚ ਹਲੇ ਵੀ ਫਿਰਦੀਆਂ ਨੇ। ਇਹੋ ਜਿਹਿਆਂ ਨੂੰ ਵੇਖ ਕੇ ਫਿਰ ਆਹ ਚੀਜ਼ਾਂ ਜਿਹੜੀਆਂ ਨੇ ਯਾਦ ਆ ਜਾਂਦੀਆਂ ਨੇ। ਪਿਆਰਿਓ, ਬੇਨਤੀਆਂ ਕਰਾਂ ਵੀ ਆਪਣੀਆਂ ਬੱਚੀਆਂ ਨੂੰ, ਆਪਣੀਆਂ ਮਾਵਾਂ, ਭੈਣਾਂ, ਧੀਆਂ ਨੂੰ ਕਦੇ ਇਹਨਾਂ ਡੇਰਿਆਂ ਤੇ ਇਕੱਲੀਆਂ ਨਾ ਭੇਜੋ, ਤੇ ਜੇ ਜਾਣਾ ਹੀ ਆ ਤੇ ਨਾਲ ਜਾਓ। ਪਹਿਲੀ ਗੱਲ ਤੇ ਹਟ ਜਾਓ, ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਰੱਖੋ। ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਡਾ ਕੁਝ ਨਹੀਂ। ਸੌ ਸਾਖੀ ਦੇ ਵਚਨ ਕਹਿੰਦੇ ਮਲੇਸ਼ ਰਾਜ ਆ ਜਾਣਾ ਹੈ, ਮਲੇਸ਼ ਰਾਜ ਆਹੀ ਆ ਜੋ ਆਪਾਂ ਵੇਖ ਰਹੇ ਹਾਂ। ਡੇਰਿਆਂ ਦੇ ਵਿੱਚ ਗਲਤ ਕੰਮ, ਗੁਰੂ ਘਰਾਂ ਦੇ ਵਿੱਚ ਗਲਤ ਕੰਮ, ਸਾਧ ਸੰਗਤ, ਛੋਟੇ ਛੋਟੇ ਬੱਚਿਆਂ ਨੂੰ ਗਲਤ ਰਸਤੇ ਤੇ ਪਾਇਆ ਜਾ ਰਿਹਾ, ਸੋਸ਼ਲ ਮੀਡੀਆ ਤੇ ਸ਼ਰੇਆਮ ਗੰਦ ਪਰੋਸ ਕੇ ਦਿੱਤਾ ਜਾ ਰਿਹਾ ਹੈ। ਤੇ ਤੁਸੀਂ ਹੈਰਾਨ ਹੋਵੋਗੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਦੱਸਿਆ ਹੀ ਸੀ ਨਾ, ਦੋ ਸਕੇ ਭੈਣ ਭਰਾ ਆਪਸ ਦੇ ਵਿੱਚ ਗਲਤ ਕਰਦੇ ਨੇ ਤੇ ਕੀ ਕਹਿੰਦੇ ਕਿਵੇਂ ਹੋਇਆ ਪਤਾ ਲੱਗਿਆ, ਕਹਿੰਦੇ ਜੀ ਆਹ ਐਡਾਂ ਆਉਂਦੀਆਂ ਨੇ ਨਾ, ਆਹ ਵੇਖ ਕੇ ਦਵਾਈ ਆਰਡਰ ਕਰ ਲਈ, ਬੱਚਿਆਂ ਦੀ ਉਮਰ 15-16 ਸਾਲ ਦੀ ਹੈ ਜੀ, ਤੇ ਆਹ ਨਤੀਜੇ ਨਿਕਲਦੇ ਨੇ। ਤੇ ਸਾਡੇ ਘਰਾਂ ਦੇ ਵਿੱਚ ਆਪਣੇ ਪਵਿੱਤਰ ਰਿਸ਼ਤੇ ਵੀ ਜਿਹੜੇ ਨੇ ਪਲੀਤ ਹੁੰਦੇ ਜਾ ਰਹੇ ਨੇ। ਇਹ ਹੈ ਮਲੇਸ਼ ਰਾਜ। ਇਹਨਾਂ ਚੀਜ਼ਾਂ ਤੋਂ ਸੁਚੇਤ ਰਵੋ, ਨਾਮ ਸਿਮਰਨ ਭਜਨ ਬੰਦਗੀ ਵੱਲ ਥੋੜ੍ਹਾ ਥੋੜ੍ਹਾ ਧਿਆਨ ਦੇਵੋ, ਸਤਿਗੁਰ ਅੱਗੇ ਅਰਦਾਸ ਕਰੋ, ਸਤਿਗੁਰੂ ਇਹਨਾਂ ਚੀਜ਼ਾਂ ਤੋਂ ਸਾਨੂੰ ਬਚਾਓ। ਤੇ ਮੇਰੇ ਖਿਆਲ 'ਚ ਮੇਰੇ ਪਾਤਸ਼ਾਹ ਸਾਡੀ ਰੱਖਿਆ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।